ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਤੋਂ ਨਿਆਰਾ।
ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ। ਭਾਵੇਂ ਬੈਠਾ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ।
ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ। ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ।
ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਹੈ ਖੁਦਕਾਰਾ। ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਉਦਾਰਾ। ਕਰੀਮਾ ਰਹੀਮਾ ਅੱਲਾਹ ਤੂੰ ਗਨੀ, ਹਾਜ਼ਰਾ ਹਜ਼ੂਰ ਦਰ ਪੇਸ਼ ਤੂੰ ਮਣੀ। ਦਰ ਪੇਸ਼ ਤੂੰ ਮਣੀ ਤਾਈਓ ਹੀ ਲੱਗਦਾ ਪਿਆਰਾ। ਦਰ ਪੇਸ਼ ਤੂੰ ਮਣੀ ਤਾਈਓ ਹੀ ਲੱਗਦਾ ਪਿਆਰਾ।
ਦਰਪੇਸ਼ ਤੂੰ ਮਣੀ ਤਾਈਓ ਲੱਗਦਾ ਪਿਆਰਾ। ਦਰਪੇਸ਼ ਤੂੰ ਮਣੀ ਤਾਈਓ ਲੱਗਦਾ ਪਿਆਰਾ।
ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਦਾ ਸਹਾਰਾ। ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਦਾ ਸਹਾਰਾ।
ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਦਾ ਸਹਾਰਾ। ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਦਾ ਸਹਾਰਾ।
ਦਹਨ ਪਰਵੇਸ਼ ਤੂੰ ਧਣੀ, ਦੇਹ ਲੇਹ ਏਕ ਤੂੰ ਦਿਗਰ ਕੋ ਨਾਹੀ। ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰਾ ਕਿਆ ਕਰੀ। ਨਾਮੇ ਕੇ ਸੁਆਮੀ ਬਖਸ਼ੰਦ ਤੂੰ ਹਰੀ। ਬਖਸ਼ੰਦ ਤੂੰ ਹਰੀ ਤਾਈਓ ਹੀ ਲੱਗਦਾ ਪਿਆਰਾ। ਬਖਸ਼ੰਦ ਤੂੰ ਹਰੀ ਤਾਈਓ ਹੀ ਲੱਗਦਾ ਪਿਆਰਾ।
ਬਖਸ਼ੰਦ ਤੂੰ ਹਰੀ ਤਾਈਓ ਲੱਗਦਾ ਪਿਆਰਾ। ਬਖਸ਼ੰਦ ਤੂੰ ਹਰੀ ਤਾਈਓ ਲੱਗਦਾ ਪਿਆਰਾ।
ਜਗ ਜੀਤ ਗੁਰੂ ਸਾਰੇ ਜੱਗ ਤੋਂ ਨਿਆਰਾ। ਜਗ ਜੀਤ ਗੁਰੂ ਸਾਰੇ ਜੱਗ ਤੋਂ ਨਿਆਰਾ।
ਜਗਜੀਤ ਗੁਰੂ ਸਾਰੇ ਜੱਗ ਤੋਂ ਨਿਆਰਾ। ਜਗਜੀਤ ਗੁਰੂ ਸਾਰੇ ਜੱਗ ਤੋਂ ਨਿਆਰਾ।
ਭਾਵੇਂ ਬੈਠਦੇ ਸੀ ਚੁੱਪ ਕਰਕੇ ਤਾਂ ਵੀ ਲੱਗਦਾ ਸੀ ਬਹੁਤ ਪਿਆਰਾ। ਭਾਵੇਂ ਬੈਠਦੇ ਸੀ ਚੁੱਪ ਕਰਕੇ ਤਾਂ ਵੀ ਲੱਗਦਾ ਸੀ ਬਹੁਤ ਪਿਆਰਾ।
ਭਾਵੇਂ ਬੈਠਦੇ ਸੀ ਚੁੱਪ ਕਰਕੇ ਤਾਂ ਵੀ ਲੱਗਦਾ ਬਹੁਤ ਪਿਆਰਾ। ਭਾਵੇਂ ਬੈਠਦੇ ਸੀ ਚੁੱਪ ਕਰਕੇ ਤਾਂ ਵੀ ਲੱਗਦਾ ਬਹੁਤ ਪਿਆਰਾ।
ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਤੋਂ ਨਿਆਰਾ। ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਤੋਂ ਨਿਆਰਾ।
ਦਲੀਪ ਸਿੰਘ ਜੀ ਸਾਰੇ ਜੱਗ ਤੋਂ ਨਿਆਰਾ। ਦਲੀਪ ਸਿੰਘ ਜੀ ਗੁਰੂ ਸਾਰੇ ਜੱਗ ਤੋਂ ਨਿਆਰਾ।
ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ। ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ।
ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ। ਭਾਵੇਂ ਬੈਠੇ ਵਿੱਚ ਪਰਦੇਸਾਂ ਤਾਂ ਵੀ ਲੱਗਦਾ ਬਹੁਤ ਪਿਆਰਾ।
ਨੈਣ ਖੋ
ਆਪੇ ਰੰਗੇ, ਆਪੇ ਨਜ਼ਰ ਕਰੇ, ਜੋ ਤਿਸ ਭਾਵੇ ਨਾਨਕਾ ਤੇ ਕਾਗੋ ਹੰਸ ਕਰੇ। ਧੰਨ ਗੁਰੂ ਦਲੀਪ ਸਿੰਘ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ। ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ
ਮਾਲਕਾ। ਨੈਣ ਖੋਲਾਂ
ਤੇ ਦਿਸੇ ਸੰਸਾਰ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ। ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ। ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਸੁਖ ਘਨੇਰੇ ਜੇ ਰਹੀਏ ਤੇਰੇ ਨਾਲ ਮਾਲਕਾ। ਸੁਖ ਘਨੇਰੇ ਜੇ ਰਹੀਏ ਤੇਰੇ ਨਾਲ ਮਾਲਕਾ।
ਸੁਖ ਘਨੇਰੇ
ਜੇ ਰਹੀਏ ਤੇਰੇ ਨਾਲ ਮਾਲਕਾ।
ਸੁਖ ਘਨੇਰੇ ਜੇ ਰਹੀਏ ਤੇਰੇ ਨਾਲ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ। ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ। ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ। ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ। ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਭਰਾਤਾ। ਸਾਰੇ ਰਿਸ਼ਤਿਆਂ ਤੋਂ ਵੱਡਾ ਰਿਸ਼ਤੇਦਾਰ ਮਾਲਕਾ, ਸਾਰੇ ਰਿਸ਼ਤਿਆਂ ਤੋਂ ਵੱਡਾ ਰਿਸ਼ਤੇਦਾਰ ਮਾਲਕਾ।
ਸਾਰੇ ਰਿਸ਼ਤਿਆਂ ਤੋਂ ਵੱਡਾ ਰਿਸ਼ਤੇਦਾਰ ਮਾਲਕਾ, ਸਾਰੇ ਰਿਸ਼ਤਿਆਂ ਤੋਂ ਵੱਡਾ ਰਿਸ਼ਤੇਦਾਰ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ, ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ, ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ, ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ, ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਚਿੱਟੇ ਬਸਤਰ ਤੇ ਚਿੱਟੀ ਗਲ ਵਿੱਚ ਮਾਲਾ ਏ, ਜਿਹੜਾ ਨਾਮ ਜਪੇ ਗੁਰੂ ਉਸ ਦਾ ਰਖਵਾਲਾ ਏ। ਰਾਖੀ ਕਰਦਾ ਏ ਤੂੰ ਆਪ ਪਹਿਰੇਦਾਰ ਮਾਲਕਾ, ਰਾਖੀ ਕਰਦਾ ਏ ਤੂੰ ਆਪ ਪਹਿਰੇਦਾਰ ਮਾਲਕਾ।
ਰਾਖੀ ਕਰਦਾ ਤੂੰ ਆਪ ਪਹਿਰੇਦਾਰ ਮਾਲਕਾ, ਰਾਖੀ ਕਰਦਾ ਤੂੰ ਆਪ ਪਹਿਰੇਦਾਰ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ, ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ, ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ, ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ, ਬੰਦ ਕਰਾਂ ਤੇ ਤੂੰ ਹੈ ਮੇਰੇ ਨਾਲ ਮਾਲਕਾ।
ਦਿਲ ਮਿੰਦੋ ਦਾ ਇਹੋ ਕੁਛ ਮੰਗਦਾ, ਇਹ ਮੰਗਦਾ ਕਦੇ ਨਹੀਂ ਸੰਗਦਾ। ਮੈਨੂੰ ਰੱਖ ਲੈ ਤੂੰ ਚਰਨਾਂ ਦੇ ਨਾਲ ਮਾਲਕਾ, ਮੈਨੂੰ ਰੱਖ ਲੈ ਤੂੰ ਚਰਨਾਂ ਦੇ ਨਾਲ ਮਾਲਕਾ।
ਮੈਨੂੰ ਰੱਖ ਲੈ ਤੂੰ
ਚਰਨਾਂ ਦੇ ਨਾਲ ਮਾਲਕਾ, ਮੈਨੂੰ ਰੱਖ ਲੈ ਤੂੰ ਚਰਨਾਂ ਦੇ ਨਾਲ ਮਾਲਕਾ। ਸੰਗਤ ਨੂੰ ਰੱਖ ਲੈ ਤੂੰ ਚਰਨਾਂ ਦੇ ਨਾਲ ਮਾਲਕਾ, ਸੰਗਤ ਨੂੰ ਰੱਖ ਲੈ ਤੂੰ ਚਰਨਾਂ ਦੇ ਨਾਲ ਮਾਲਕਾ।
ਸੰਗਤ ਨੂੰ ਰੱਖ ਲੈ
ਤੂੰ ਚਰਨਾਂ ਦੇ ਨਾਲ ਮਾਲਕਾ, ਸੰਗਤ ਨੂੰ ਰੱਖ ਲੈ
ਤੂੰ ਚਰਨਾਂ
ਦੇ ਨਾਲ ਮਾਲਕਾ। ਨੈਣ ਖੋਲਾਂ ਤੇ ਦਿਸੇ ਸੰਸਾਰ ਮਾਲਕਾ, ਨੈਣ ਖੋਲਾਂ ਤੇ।